ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਚਾਰ ਲੜਕੀਆਂ ਦੇ ਰਿਸ਼ਤੇ ਲੈ ਕੇ ਆਏ ਆ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਿਓ ਤਾਂ ਜੋ ਕਿ ਸਾਡੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਏ, ਡੇਟ ਆਫ ਬਰਥ ਤੇਰਾਂ ਦੋ ਉੱਨੀ ਸੌ ਚੁਰਾਨਵੇਂ, ਪੜ੍ਹਾਈ ਗ੍ਰੈਜੂਏਸ਼ਨ ਬੀਕਾਮ ਕੀਤੀ ਹੋਈ ਹੈ ਜੀ, ਕੱਦ ਪੰਜ ਫੁੱਟ ਚਾਰ ਇੰਚ, ਜੱਦੀ ਸਥਾਨ ਇਹਨਾਂ ਦਾ ਅੰਮ੍ਰਿਤਸਰ ਹੈ ਜੀ, ਰੈਜ਼ੀਡੈਂਸ ਹੈਗੇ ਨੇ ਮੁੰਬਈ, ਮੌਜੂਦਾ ਨੌਕਰੀ ਕਰਦੇ ਆ ਜੀ ਜੇਪੀ ਮੋਰਗਨ ਵਿੱਚ ਟੀਮ ਲੀਡਰ ਨੇ, ਯੂ ਐਸ ਏ ਬੈਂਕ ਵਿੱਚ, ਚੰਗੀ ਆਮਦਨ ਹੈ ਜੀ, ਵੈਲ ਸੈਟਲ ਫੈਮਿਲੀ ਹੈ। ਇਹਨਾਂ ਦਾ ਵੀ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ ਛਿਆਸੀ ਪੰਜ ਪੱਚੀ ਛੱਤੀ ਚੌਂਤੀ ਛੇ ਸੌ ਨੱਬੇ, ਸੌਰੀ ਛਿਆਸੀ ਪੰਜ ਪੱਚੀ ਚੌਂਤੀ ਛੇ ਸੌ ਨੱਬੇ, ਇਹ ਪਰਿਵਾਰ ਦਾ ਨੰਬਰ ਹੈ ਜੀ। ਤੁਸੀਂ ਇਸ 'ਤੇ ਕਾਲ ਕਰਕੇ ਹੋਰ ਵੀ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਏ, ਡੇਟ ਆਫ ਬਰਥ ਨੌ ਬਾਰਾਂ ਸਤਾਨਵੇਂ, ਸਟੱਡੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ, ਪੀਟੀਈ ਕੀਤੀ ਹੈ, ਛੇ ਈਚ ਸਕੋਰ ਨੇ, ਸ਼ੋਰਟ ਟਾਈਮ ਡਿਵੋਰਸਡ ਨੇ ਜੀ, ਇੱਕ ਭਰਾ ਏ, ਅਨਮੈਰਿਡ ਏ, ਪਿਤਾ ਸੁਪਰਵਾਈਜ਼ਰ ਨੇ ਜੀ, ਮਾਤਾ ਹਾਊਸ ਵਾਈਫ ਨੇ, ਲੁਧਿਆਣਾ ਤੋਂ ਇਹ ਬਿਲੋਂਗ ਕਰਦੇ ਆ ਜੀ। ਤੇ ਇਹਨਾਂ ਦੀ ਮੰਗ ਏ, ਇਹਨਾਂ ਨੂੰ ਜ਼ਰੂਰਤ ਏ ਸ਼ੋਰਟ ਟਾਈਮ ਡਿਵੋਰਸਡ ਬੁਆਏ the up to thirty year in Canada ਦੇ ਵਿੱਚ ਹੋਵੇ ਜਾਂ ਫਿਰ ਆਸਟ੍ਰੇਲੀਆ ਤੇ ਜਾਂ ਯੂਕੇ ਦੇ ਵਿੱਚ। ਤੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਨਾਲ, ਤੁਸੀਂ ਨੋਟ ਕਰ ਸਕਦੇ ਹੋ ਸੱਤਰ ਅੱਠ ਤਿਹੱਤਰ ਤਰਤਾਲੀ ਸੱਤ ਸੌ ਤਰੇਹਠ, ਇਹ ਪਰਿਵਾਰ ਦਾ ਨੰਬਰ ਹੈ ਜੀ। ਇਸ ਤੇ ਕਾਲ ਕਰਕੇ ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਕਾਸਟ ਦੀ ਲੜਕੀ ਏ, ਕੁਵਾਰੀ ਏ, ਜਨਮ ਤਰੀਕ ਦਸ ਸੱਤ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਪੰਜ ਇੰਚ ਏ, ਵਧੀਆ ਘਰ ਪਰਿਵਾਰ ਏ, ਕੈਨੇਡਾ ਜਾਂ ਅਮਰੀਕਾ ਵਿੱਚ ਪੀਆਰ ਲੜਕਾ ਚਾਹੀਦਾ ਏ, ਤਲਾਕਸ਼ੁਦਾ ਵੀ ਮਨਜ਼ੂਰ ਏ, ਬੱਚੇ ਵਾਲਾ ਵੀ ਮਨਜ਼ੂਰ ਏ, ਲੁਧਿਆਣੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ। ਇਹਨਾਂ ਦਾ ਵੀ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ ਪਚਾਨਵੇਂ ਇੱਕ ਸੌ ਉਨਾਸੀ ਪੈਂਹਠ ਅੱਠ ਸੌ ਤੇਈ, ਇਹ ਪਰਿਵਾਰ ਦਾ ਨੰਬਰ ਹੈ ਜੀ। ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਮਹਿਰਾ ਸਿੱਖ ਲੜਕੀ ਏ, ਨਾਮ ਲਵਪ੍ਰੀਤ ਕੌਰ ਏ, ਪੜ੍ਹਾਈ ਪਲੱਸ ਟੂ ਕੀਤੀ ਹੋਈ ਏ, ਨਾਨ ਮੈਡੀਕਲ। ਪਲੱਸ ਟੂ ਦੇ ਵਿੱਚੋਂ ਬਾਨਵੇਂ ਪਰਸੈਂਟ ਉਹਨਾਂ ਦੇ ਨੰਬਰ ਆਏ ਹੋਏ ਆ ਜੀ। ਆਈਲੈਟਸ ਬੈਂਡ ਵੀ ਆਏ ਹੋਏ ਨੇ ਸਾਢੇ ਛੇ ਓਵਰਆਲ। ਆਈਲੈਟਸ ਕੀਤੀ ਹੈ, ਸਾਢੇ ਛੇ ਓਵਰਆਲ ਬੈਂਡ ਨੇ ਜੀ। ਮੋਗੇ ਤੋਂ ਬਿਲੋਂਗ ਕਰਦੇ ਆ ਤੇ ਇਹਨਾਂ ਦਾ ਵੀ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਸਤਾਨਵੇਂ ਅੱਠ ਸੌ ਇੱਕ ਇਕਹੱਤਰ ਇੱਕ ਸੌ ਛੱਤੀ ਇਹ ਪਰਿਵਾਰ ਦਾ ਨੰਬਰ ਹੈ ਜੀ। ਇਸ ਤੇ ਤੁਸੀਂ ਕਾਲ ਕਰਕੇ ਇਸ ਰਿਸ਼ਤੇ ਦੇ ਬਾਰੇ ਵਿੱਚ ਹੋਰ ਵੀ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਇਹ ਸੀ ਜੀ ਆਪਣੇ ਅੱਜ ਦੇ ਚਾਰ ਨਵੇਂ ਰਿਸ਼ਤੇ। ਇਹਨਾਂ 'ਚੋਂ ਕੋਈ ਵੀ ਰਿਸ਼ਤਾ ਤੁਹਾਨੂੰ ਸੈੱਟ ਆਉਂਦਾ ਹੈ ਤਾਂ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ, ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।